ਤਾਂ ਤਸਵੀਰਾਂ ਦਿੱਲੀ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਟੈਸਟ ਡਰਾਈਵ ਲੈਣ ਲੱਗੀ ਕੁੜੀ ਨੇ ਸ਼ੋਰੂਮ ਦੇ ਵਿੱਚੋਂ ਗੱਡੀ ਬਾਹਰ ਸੁੱਟ ਦਿੱਤੀ ਹੈ। ਦੱਸਦੀ ਹੈ ਕਿ ਸਾਰਾ ਹੀ ਇਹ ਜਿਹੜਾ ਕੰਚੇ ਕੰਚ ਖਿੰਡਾ ਦਿੱਤਾ ਗੱਡੀ ਨੇ। ਨਵੀਂ ਥਾਰ ਗੱਡੀ ਸ਼ੋਰੂਮ ਦੇ ਵਿੱਚੋਂ ਟੈਸਟ ਡਰਾਈਵ ਲਈ ਕੱਢਣ ਲੱਗੀ, ਆਊਟ ਆਫ ਕੰਟਰੋਲ ਹੋ ਗਈ ਤਾਂ ਗੱਡੀ ਥੱਲੇ ਆ ਕੇ ਜਿਹੜੀ ਹੈ ਉਹ ਪੁੱਠੀ ਹੋ ਗਈ। ਦੇਖ ਸਕਦੇ ਹੋ ਤੁਸੀਂ, ਕੈਬਨ ਸਾਰਾ ਹੀ ਭੰਨ ਦਿੱਤਾ, ਚਾਸੀ ਉੱਪਰ ਨੂੰ ਕਰ ਦਿੱਤੀ ਹੈ, ਟਾਇਰ ਹੈ ਜਿਹੜੇ ਰੱਬ ਵੱਲੋਂ ਕਰ ਦਿੱਤੇ ਨੇ। ਸੋ ਇਹ ਇੱਕ ਬਹੁਤ ਹੀ ਗਲਤੀ ਏਜੰਸੀ ਵਾਲਿਆਂ ਦੀ ਵੀ ਸਿੱਧੀ ਕਿਸੇ ਨੂੰ ਗੱਡੀ ਨਹੀਂ ਫੜਨੀ ਚਾਹੀਦੀ, ਕਿਉਂਕਿ ਲੇਡੀਜ਼ ਅਕਸਰ ਕਈ ਵਾਰੀ ਡਰ ਜਾਂਦੀਆਂ ਨੇ ਜਾਂ ਐਕਸੀਲੇਟਰ ਦਾ ਭੁਲੇਖਾ ਲੱਗ ਕੇ ਇਹ ਗੱਡੀ ਦਾ ਜਿਹੜਾ ਅ, ਰੇਸ ਜ਼ਿਆਦਾ ਦੱਬਿਆ ਜਾਂਦਾ। ਤਾਂ ਇਸੇ ਤਰ੍ਹਾਂ ਹੋਇਆ, ਜਦੋਂ ਟੈਸਟ ਡਰਾਈਵ ਲੈਣ ਲੱਗੀ ਇਹ ਮਹਿਲਾ, ਟੈਸਟ ਡਰਾਈਵ ਦੌਰਾਨ ਇਹ ਜਿਹੜੀ ਨਵੀਂ ਥਾਰ, ਬਿਲਕੁਲ ਬ੍ਰੈਂਡ ਨਿਊ ਥਾਰ ਹੈ ਜਿਹੜੀ, ਉਸ ਤੋਂ ਕੰਟਰੋਲ ਤੋਂ ਬਾਹਰ ਹੋ ਗਈ ਤਾਂ ਸ਼ੋਰੂਮ ਦੇ ਵਿੱਚੋਂ ਹੀ ਫਰੰਟ ਸ਼ੀਸ਼ੇ ਥਾਣੀ ਕੱਢ ਦਿੱਤੀ। ਦੇਖ ਸਕਦੇ ਹੋ ਤੁਸੀਂ, ਟਾਇਰ ਰੱਬ ਵੱਲੋਂ ਕਰ ਦਿੱਤੇ ਨੇ ਤੇ ਚਾਸੀ ਫਰਸ਼ ਵੱਲੋਂ।